ਪਰ ਕੇ ਬੁਕਸ ਦੀ ਖਰੀਦ ਦੇ ਵਿੱਚ 2 ਕਰੋੜ ਰੁਪਏ ਦਾ ਕੋਈ ट्रांजैक्शन ਹੋਈ ਹੈ ਜਿਹੜੀ ਕਿ ਉਹਨੂੰ ਤੁਹਾਡੇ ਦੋ ਅਹੁਦੇਦਾਰਾਂ ਦਾ ਨਾਮ ਉਹਦੇ ਚ ਬੋਲ ਦਿੱਤਾ। ਹਾਂ ਬਿਲਕੁਲ ਜੀ ਆਕੀ ਜਿਹੜੀ ਬੁਕਸ ਖਰੀਦੀ ਸੀ ਲਾਸਟ ਦੇ ਅਸੀਂ ਬੜੀ ਪਾਰਦਰਸ਼ਤਾ ਫਿਰਦੀਆਂ ਸੀਗਾ। ਇੱਕ ਕਮੇਟੀ ਬਣੀ ਸੀ ਜਿਹਦੇ ਚ ਡਾਟ ਸੰਤੋਖ ਸਿੰਘ ਸਾਡੇ ਬਹੁਤ ਆਦਰਨੀਏ ਨੇ ਉਹ ਸਾਡੇ ਐਕਸ ਪ੍ਰਧਾਨ ਵੀ ਨੇ ਉਹ ਦੇ ਚੇਅਰਮੈਨ ਸੀਗੇ ਔਰ ਉਹਨਾਂ ਥਲੇ ਸਾਪ ਤੋਂ ਸੈਕਟੀ ਸੀਗੇ। ਜਾ ਸੁਪੀਰ ਸਿੰਘ ਸੀਗੇ ਜਿਹੜੇ ਪ੍ਰੋਫੈਸਰ ਰਟਾਇਰ ਹੋ ਰਿਟਾਇਰਮੈਂਟ ਖਾਸ ਕਰ ਤੋ ਬਹੁਤ ਬਹੁਤ ਸੀਗੇ ਜਿਨ੍ਹਾਂ ਨੇ ਬੁੱਕਸ ਨੂੰ ਚੂਸ ਕੀਤਾ ਔਰ ਬੁੱਕਸ ਚੂਸ ਕਰਨ ਦੇ ਬਾਅਦ ਸ਼ਾਰਟਲਿਸਟ ਹੋ ਗਏ ਤਿੰਨ ਕਿਤਾਬਾਂ ਸ਼ਾਰਟਲਿਸਟ ਹੋ ਗੀਆਂ ਜਿਹਦੇ ਤੇ ਸਾਰੇ ਬੈਠੇ ਸਾਰੇ ਉਧੇਦਾਰ ਬੈਠੇ ਔਰ ਜਿਹੜੇ ਮੈਂ ਤਿੰਨ ਨਾਲ ਉਹ ਬੈਠੇ ਡਾਇਰੈਕਟਰ ਬੈਠੇ ਸੋ ਘਟੋ ਘਟ 10 12 ਬੰਦੇ ਬੈਠੇ ਜਦੋਂ ਕੰਸੈਸ਼ਨ ਲਿਆ ਸੀ ਬੁੱਕਸ ਵਾਲੇ ਕੋਲ ਕੁਝ ਬਹੁਤ ਸਾਰਾ ਕੰਸੈਸ਼ਨ ਦੇ ਬੱਚਾ ਨੂੰ ਪਾਸ ਕਰਤਾ ਲੇਕਿਨ ਕੁਝ ਉਹਨਾਂ ਨੂੰ ਬੁੱਕਸ ਵਾਲੇ ਕਹਿੰਦੇ ਕਿ ਤੁਹਾਨੂੰ ਅਸੀਂ ਇਹਨਾਂ ਕੰਸੈਸ਼ਨ ਨਹੀਂ ਦੇ ਸਕਦੇ ਤੁਹਾਨੂੰ ਅਸੀਂ ਕੁਝ ਕਾਈ ਉਹਨਾਂ ਸਾਨੂੰ ਕਾਈਂਡ ਵਿੱਚ ਕਾਫੀ ਕੁਝ ਦਿੱਤਾ ਜਿਹਦੇ ਵਿੱਚ 190 ਕੰਡੀਸ਼ਨਰ ਸੀਗੇ ਜਿਹਦੇ ਵਿੱਚ ਕੋਈ 450 ਪੱਖੇ ਸੀਗੇ 81 ਉਹਦੇ ਵਿੱਚ ਕੰਪਿਊਟਰ ਸੀਗੇ ਸਾਰੇ ਬ੍ਰਾਂਡਡ ਸੀਗੇ ਕੰਪਿਊਟਰ ਐਕਸਟੈਂਡਰ ਸੀਗੇ ਸਾਡੇ ਉਹਦੇ ਜਿਹੜੇ ਸੀਗੇ ਡਾਈਕਨ ਦੇ ਸੀਗੇ ਏਸੀ ਸੀਗੇ ਔਰ ਪੱਖੇ ਕ੍ਰੌਂਟਨ ਦੇ ਸੀਗੇ ਔਰ ਕੋਈ 40 50 ਉਹਦੇ ਵਿੱਚ 50 ਲੀਟਰ ਵਾਲੇ ਵਾਟਰ ਕੂਲਰ ਬਲੂ ਸਟਾਰ ਦੇ ਸੀਗੇ ਅਸੀਂ ਕੋਈ ਸਮਾਨ ਨਾਨ ਬ੍ਰਾਂਡਡ ਨਹੀਂ ਲਿਆ ਔਰ 90 ਐਲਈਡੀ ਸੀਗੇ ਟੈਲੀਵਿਜ਼ਨ ਸੈਮਸੰਗ ਸੈਮਸੰਗ ਸੋ ਇਹ ਸਾਰਾ ਸੀ ਸਮਾਨ ਕਿੱਦਿਆ ਔਰ ਇਹ ਵੀ ਕਮੇਟੀ ਸੀਗੀ ਜਿਹਦੇ ਚ ਸੱਭ ਪੰਦਰ ਸਿੰਘ ਸੇਠੀ ਜਿਹੜੇ ਬਹੁਤ ਆਦਰ ਲੀਏ ਸਾਡੇ ਨੇ ਖਾਲਸਾ ਕੋਲ ਰਿਟਾਇਰ ਹੋਏ ਨੇ ਆਪਣਾ ਸਕੂਲ ਵੀ ਚਲਾਉਂਦੇ ਆ ਉਹਦੇ ਬਾਅਦ ਸਰਬਜੋਤ ਸੀਗੇ ਉਹਦੇ ਬਾਅਦ ਰਮੀਖ ਸੀਗੇ ਇਹਨਾਂ ਨੇ ਇਹਨਾਂ ਨੇ ਸਭ ਐਜ਼ ਅ ਕਮੇਟੀ ਕੰਮ ਕੀਤਾ ਜਿਹਦੇ ਮੇਰਾ ਕੋਈ ਲੈਣ ਦੇ ਨਹੀਂ ਸੀ ਹੈਗਾ ਸੋ ਪਰਚੇਜ਼ ਹੋਈ ਪਰਚੇਜ਼ ਹੋ ਕੇ ਸਮਾਨ ਵੰਡਿਆ ਗਿਆ ਡੈਡ ਸਕੂਲ ਉੱਪਰ ਦਿੱਤਾ ਗਿਆ ਫੋਨ ਕਰ ਕਰ ਦਿੱਤਾ ਗਿਆ ਸੋ ਇਹਦੇ ਜਵਾਨ ਦਾ ਕਿ ਲੈਣਾ ਸੀਗਾ ਨੰਬਰ 1 ਨੰਬਰ 2 ਅਗੇ ਪਬਲਿਸ਼ਰ ਆਉਂਦਾ ਸੀ ਇੱਕ ਲੁਧਿਆਣੇ ਤੋਂ ਉਹਦੇ ਕੋਲ 6 ਟਾਈਟਲ ਹੁੰਦੇ ਸੀ ਕਿ 6 ਉਹਦੇ ਕੋ ਪਬਲਿਸ਼ਿੰਗ ਹਾਊਸੇ ਕੋ ਬੰਦੇ ਹੁੰਦੇ ਸੀ ਕਿ ਉਹ ਆਫਰ ਕਰਦਾ ਸੀਗਾ ਉਹਦੇ ਕੋਲ ਕੰਸੈਸ਼ਨ ਲੈ ਕੇ ਮਾੜਾ ਚੰਗਾ ਇਹ ਬੱਚੇ ਨੂੰ ਪਾਸ ਕਰ ਦਿੰਦੇ ਸੀ ਸੋ ਬੰਦ ਕੰਪਲੀਟ ਬੈਂਟ ਕੇ ਕਰਦੇ ਸੀਗੇ ਮੈਂ ਕਿ 148 ਪਬਲਿਸ਼ਰ ਆਏ ਥਰੋਅਆਊਟ ਦਾ ਕੰਟਰੀ ਜਿਹਦੇ ਵਿੱਚ ਆਕਸਫੋਰਡ ਕੇਮਬ੍ਰਿਜ ਸੈਲਨ ਮਤਲਬ ਮੈਂ ਤਾਂ ਨਾਮ ਹੀ ਨਹੀਂ ਕਿਹਾ ਤੇ پتہ ਜਿਹੜੇ ਇੰਨੇ ਚੰਗੇ ਚੰਗੇ ਅੱਜਕੱਲ ਮਾਡਰਨ ਡੇ ਪਬਲਿਸ਼ਰ ਨੇ ਅਸੀਂ ਉਹਨਾਂ ਦੀ ਬੁੱਕਸ ਲਗਾਈ ਆਕਸਫੋਰਡ ਦੇ ਲਗਾਈਆਂ ਕੇਮਬ੍ਰਿਜ ਦੀ ਲਵਾਈਆਂ ਸੋ ਅਸੀਂ ਬਹੁਤ ਅ ਕਟ ਰੇਟ ਤੇ ਲੈਂ ਗਿਆ ਲਾਸਟ ইয়ার ਨੂੰ ਪਰ ਉਹਦੇ ਨਾਲ ਸਾਨੂੰ ਉਹਨਾਂ ਨੇ ਕੁਝ ਸਮਾਨ ਨਹੀਂ ਦਿੱਤਾ। ਸੋ ਅੱਜ ਕੀ ਸਾਡੇ ਕੋਲ 180 ਪਬਲਿਸ਼ਰ ਆਏ ਨੇ। ਜੇ ਪਿਛਲੇ ਸਾਲ ਕੋਈ ਵੀ ਕਪਲਾ ਕੀਤਾ ਹੁੰਦਾ ਸਾਡੇ ਕੋਲ ਇਹਨੇ ਪਬਲਿਸ਼ਰ ਆਉਣੇ ਨਹੀਂ ਸੀਗੇ। ਹਾਲੇ ਅਸੀਂ ਬੁੱਕਸ ਚੂਜ਼ ਨਹੀਂ ਕੀਤੀਆਂ ਕਿਉਂਕਿ ਜੇ ਨਵੀਂ ਟੀਮ ਆਏਗੀ ਉਹ API ਇਹ ਕੰਮ ਕਰੇਗੀ। ਜੇ ਸਾਨੂੰ ਲਾਲਚ ਹੁੰਦਾ ਅਸੀਂ ਬੁੱਕਸ ਚੂਜ਼ ਕਰਕੇ ਆਪਣਾ ਕੰਮ ਖੰਮ ਕਰਕੇ ਨਿਕਲ ਜਾਣਾ ਸੀਗਾ। ਸੋ ਸਾਡੇ ਦੇਚ ਕਦੇ ਇਸ ਤਰ੍ਹਾਂ ਨਹੀਂ ਸੀ ਹੈਗਾ ਸਾਨੂੰ ਅਜੇ ਤੱਕ ਦੱਸਿਆ ਜੇ ਅਜੇ ਤੱਕ ਦੱਸਿਆ ਜਾਵੇ ਕਿਸੇ ਪ੍ਰਧਾਨ ਦੇ ਹੁੰਦਿਆਂ ਇਹਨਾਂ ਸਮਾਨ ਕਦੇ ਦੀਵਾਨ ਨੂੰ ਮਿਲਿਆ। ਸੋ ਇਹ ਲੈਸ ਸਾਕੀ ਸਾਡੇ ਕੋਲ ਸਾਡੇ ਕੋਲ ਸਾਮਾਨ ਹੈਗਾ ਸਾਰਾ ਜਿਹੜਾ ਸਕੂਲਾਂ ਚ ਗਿਆ ਹੈ ਇਹ ਸਭ ਚੈੱਕ ਕੀਤਾ ਜਾ ਸਕਦਾ ਹੈ ਉਹ ਤੁਹਾਨੂੰ ਮੈਂ ਨਾ ਪਿਛਲੇ ਵਾਰ ਦੀ ਔਰ ਇਸ ਸਾਲ ਦੀ ਲਿਸਟਾਂ ਜਿਹੜੀਆਂ ਨੇ ਜਿਹਦੇ ਚ ਟਾਈਟਲ ਹੋਣਗੇ ਕਿਤਾਬਾਂ ਦੇ ਅੱਗੇ ਪਬਲਿਸ਼ਰ ਦਾ ਨਾਮ ਹੋਏਗਾ ਅੱਗੇ ਕਾਸਟ ਪ੍ਰਾਈਸ ਹੋਏਗੀ ਇਹ ਤਰ੍ਹਾਂ ਮੈਂ ਦੇ ਦਾਂਗਾ ਸਭ ਡਾਕਟਰ ਸਾਹਿਬ ਵਿਰੋਧ ਦਾ ਕਾਰਨ ਕੀ ਹੈ बार-बार ਕਿਉਂ ਇਹੋ ਜਿਹੀਆਂ ਗੱਲਾਂ ਕੱਢਦੇ ਜਿਹਦਾ ਕੋਈ ਸਬੂਤ ਪ੍ਰੂਫ ਵੀ ਨਹੀਂ ਪੇਸ਼ ਕਰ ਸਕਦੇ ਟੋਟਲੀ এজেন্ডਾ ਕੋਈ ਨਹੀਂ ਹੈ ਟੋਟਲੀ ਪ੍ਰੂਫ ਨਹੀਂ ਹੈ ਇੱਕੋ এজেন্ডਾ ਕਿੰਨੇ ਡਾਇਵਰਸ ਗਰੁੱਪ ਨੇ ਜਿਹੜੇ ਇੱਕ ਦੂਜੇ ਨਾਲ ਗੱਲ ਪੈਂਦੇ ਸੀਗੇ ਆ ਇੱਕ ਪੰਜ ਬੰਦੇ ਜਿਹੜੇ ਬਾਹਰ ਕੱਡੇ ਆ ਛੇਵੇਂ ਇੱਕ ਹੋਰ ਕੱਡੇ ਆ ਇਹ ਛੇ ਬੰਦੇ ਜਿਹੜੇ ਕੱਡੇ ਆ ਔਰ ਜਿੰਨਾ ਕਰਕੇ ਕੱਡੇ ਆ ਇਹ ਸਾਰੇ ਫਿਰ ਇਕੱਠੇ ਨੇ ਤੋਂ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਕਿੰਨਾ ਚ ਕੋਈ ਸੋਚ ਵਿਚਾਰ ਦਾ ਸਾਝ ਹੈਗੀ ਆ ਬਸ ਇੱਕੋ ਹੀ ਸਾਝ ਹੈ ਜੀ ਕਿ ਸਾਨੂੰ ਬਾਹਰ ਕੱਢਣਾ ਤੇ ਉਧਰ ਪ੍ਰਾਣਾ ਸਿਸਟਮ ਚੱਲਦਾ ਸੀ ਔਰ ਦੁਬਾਰਾ ਲੈ ਕੇ ਆਉਣਾ ਉਹ ਅਸੀਂ ਨਹੀਂ ਆਉਣ ਦੇਣਾ ਮੇਰਾ ਵਕਤ ਤਾਂ ਖਤਮ ਹੋ ਗਿਆ ਉਹ ਨਹੀਂ ਸੀ ਆਉਣ ਦੇਣਾ ਸਾਡਾ ਸਿਸਟਮ ਬਹੁਤ ਚੰਗਾ ਚੱਲ ਰਿਹਾ ਹੈ ਪ੍ਰਧਾਨ ਨੇ ਆਪਣੇ ਹਸ ਪਾਵਰ ਨਹੀਂ ਰੱਖੀ ਹੋਈ ਕਮੇਟੀਆਂ ਬਣੀਆਂ ਨੇ ਕਮੇਟੀਆਂ ਕੰਮ ਕਰਦੀਆਂ ਚਾਹੇ ਬੁੱਕ ਪਰਚੇਜ਼ ਹੋਵੇ ਚਾਹੇ ਪੇਟ ਹੋਵੇ ਚਾਹੇ ਕੰਸਟਰਕਸ਼ਨ ਹੋਵੇ ਚਾਹੇ ਸਮਾਨ ਲੈਣਾ ਹੋਵੇ ਸੋ ਹਰ ਇੱਕ ਚੀਜ਼ ਦੀ ਕਮੇਟੀ ਬਣੀ ਚਾਹੇ ਕਰਨ ਪ੍ਰਚਾਰ ਹੋਵੇ ਹਰ ਇੱਕ ਬੰਦਾ ਆਪਣਾ ਆਪਣਾ ਕੰਮ ਕਰਦਾ ਔਰ ਸਿਰਫ ਪ੍ਰਧਾਨ ਦਾ ਸੁਪਰਵਾਈਜ਼ਿੰਗ ਰੋਲ ਹੁੰਦਾ ਜੋ ਅਸੀਂ ਮੇਨਟੇਨ ਕਰਨਾ ਚਾਹੁੰਦੇ ਆਂ 18 ਤਰੀਕ ਨੂੰ ਉਹਨੂੰ ਲੈ ਕੇ ਵਿਰੋਧੀ ਧਿਰ ਬਹੁਤ ਸਖਤ ਹਮਲੇ ਕਰ ਰਹੇ ਨੇ 腐ष्टाचार ਦੇ ਇਲਜ਼ਾਮ ਲਗਾ ਰਹੇ ਨੇ ਇੱਕ ਮੈਂਬਰ ਸਾਹਿਬ ਨੇ ਇੱਥੋਂ ਤੱਕ ਕਹਿਤਾ ਜਨ ਤੁਸੀਂ ਕੱਢ ਚੁੱਕੇ ਹੋ ਦੀਵਾਨ ਚ ਉਹ ਕਹਿੰਦੇ ਨੇ ਕਿ ਸਾਨੂੰ ਧਰਮ ਪ੍ਰਚਾਰ ਕਰਨ ਤੋਂ ਹੀ ਰੋਕ ਦਿੱਤਾ ਗਿਆ ਸੀ ਚੀਫ ਕਲਸਾ ਦਵਾਂ ਚ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਹਾਂ ਮੈਨੂੰ ਵੀ ਉਰਦੀ ਉਰਦੀ ਸਮਾਚਾਰ ਖਬਰ ਮਿਲੀ ਸੀ ਕਿ ਇੱਕ ਸਾਡੇ ਮੈਂਬਰ ਇਨਚਾਰਜ ਸੀਗੇ ਜਿਨ੍ਹਾਂ ਨੇ ਉਹ ਧਰਮ ਪ੍ਰਚਾਰ ਕਰਦੇ ਸੀਗੇ ਉਹ ਸੱਚਾਈ ਇਹਦੇ ਵਿੱਚ ਇਹ ਹੈ ਜੀ ਕਿ ਉਹਨਾਂ ਨੂੰ ਸਿਰਫ ਜਿਹੜੀ ਗੱਲ ਕਹੀ ਗਈ ਸੀ ਕਿ ਤੁਸੀਂ ਜਿਹੜੇ ਬਿਲਸ ਨੇ ਉਹ ਸਾਨੂੰ ਭੇਜਿਆ ਕਰੋ ਅਸੀਂ ਬਿਲ ਸਾਡੇ ਕਲੀਅਰ ਕਰਾਂਗੇ ਕਿਉਂਕਿ ਸਿਸਟਮ ਕਿਸੇ ਵੀ ਸੰਸਥਾ ਦਾ ਹੋਣਾ ਚਾਹੀਦਾ ਹੈ ਸਿਸਟਮ ਦੇ ਬਿਨਾ ਕੋਈ ਸੰਸਥਾ ਚੱਲ ਨਹੀਂ ਸਕਦੀ ਤੇ ਇਹ ਦੂਜੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ ਸਾਨੂੰ ਧਰਮ ਬਚਾਉਣ ਤੋਂ ਰੋਕਦਾ ਸੀ ਇਹ ਬਿਲਕੁਲ ਝੂਠ ਗੱਲ ਹੈ ਕਿਉਂਕਿ ਉਹ ਪ੍ਰਾਪਰਟੀ ਡੀਲਰ ਨੇ ਤੇ ਉਹਨਾਂ ਨੂੰ ਆਦਤ ਬਣ ਚੁੱਕੀ ਸੀ ਕਿ ਤਹਿਸੀਲਦਾਰ ਸਾਡੇ ਕੋਈ ਪਟਵਾਰੀ ਸਾਡੇ ਉਹਨਾਂ ਨੂੰ ਸਾਡੇ ਕੇ ਉਹਨਾਂ ਨੂੰ ਗੈਸ ਬਣਾ ਕੇ ਆਪਣੇ ਨਿੱਜੀ ਫੰਕਸ਼ਨ ਉੱਤੇ ਰੱਖ ਕੇ ਕਰਾ ਲੈ ਹੁੰਦਾ ਕਿਸੇ ਕਾਰ ਸੜੇ ਬੱਚਿਆਂ ਦਾ ਨਾ ਤੇ ਫੀਚਰਸ ਦਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਜਾ ਕੇ ਫੰਕਸ਼ਨ ਅਟੈਂਡ ਕਰਨੇ ਪੈਂਦੇ ਜਿੱਦਾਂ ਧਰਮ ਨਾਲ ਕੋਈ ਲੈਣ ਦੇ ਨਹੀਂ ਸੀ ਹੁੰਦਾ ਸੋ ਦਾ ਪ੍ਰੋਗਰਾਮ ਔਨ ਦਾ ਟਾਈਮ ਖਰਾਬ ਹੁੰਦਾ ਸੀਗਾ ਉਹਨਾਂ ਨੇ ਸਿਰ ਬਹੁਤ ਗੱਲ ਤੇ ਰੋਕ ਲਾਈ ਗਈ ਸੀ ਕਿ ਜਦ ਨਰੋਲ ਧਰਮ ਪ੍ਰਚਾਰ ਦੇ ਫੰਕਸ਼ਨ ਕਰਾਉ ਨਰੋਲ ਧਰਮ ਪ੍ਰਚਾਰ ਦੇ ਜਦ ਇਹ ਸਾਨੂੰ ਕਿ ਤੁਹਾਨੂੰ ਆਪਣੇ ਵੀਆਈਪੀ ਗੈਸ ਸੱਦੀ ਬੁਲਾਉਣੀ ਹੈਗੀ ਸੋ ਉਹਨਾਂ ਦੀ ਆਦਤ ਬਧਾ ਚੜਾ ਕੇ ਗੱਲ ਕਰਨ ਦੀ ਹੈ ਜੇ ਮੈਂ ਇੱਕ ਦੋ ਇਕੱਲਾ ਹੋਰ ਕਰਦਾ ਕਿ ਉਹਨਾਂ ਨੇ ਇੱਕ ਵਾਰੀ ਮੇਰੇ ਨਾਲ ਉਹਨਾਂ ਦੀ ਡਿਸਕਸ਼ਨ ਮਾਰ ਦਿੱਤੀ ਜਿਹੋਰੀ ਚੋਗੀ ਔਰ ਮੈਨੂੰ ਮੈਨੂੰ ਮਾਫੀ ਮੰਗਣੀ ਪਈ ਉਹਨਾਂ ਕੋ ਕਿਉਂਕਿ ਮੈਂ ਕਹਿ ਚੁੱਕਾ ਸੀਗਾ ਕਿ ਜਿਹੜੀ ਪਲਾਂਟੇਸ਼ਨ ਹੋਈ ਆ ਸਾਡੇ ਸਕੂਲ ਚ ਤੇ ਉਹ ਸਾਡੇ ਜਿਹੜੇ ਫੋਰੈਸਟ ਡਿਪਾਰਟਮੈਂਟ ਨੇ ਕਰਾਈ ਆ ਇਹ ਕਿਤੇ ਮੈਂ ਕਰਾਈ ਆ ਮੈਂ ਮਾਫੀ ਮੰਗਦੀ ਮੈਂ ਕਹ ਬਾਦ ਮੈਂ ਚੈੱਕ ਕੀਤਾ ਕਿ ਸਾਡੀ ਕਾਰ ਲੈ ਕੇ ਗਏ ਸੀ ਕਿ ਦਿਵਾਨ ਦੀ ਦਿਵਾਨ ਦੇ ਪੈਸਿਆਂ ਦਾ ਡੀਜ਼ਲ ਪਿਆ ਸੀਗਾ ਤੇ ਫਿਰ ਇਹਨਾਂ ਦੀ ਕਿੱਥੋਂ ਹੋ ਗਈ ਜੀ ਖਰਚਾ ਇਸੇ ਤਰ੍ਹਾਂ ਹੀ ਜਿਹੜਾ ਸਕੂਲ ਬਣਿਆ ਬਟਾਲੇ ਉਹਦੀ ਅਸੀਂ ਪੁੱਡਾ ਕੋ ਜਮੀਨ ਲਈ ਹੈ ਪੁੱਡਾ ਅਪਰੂਵਡ ਕਲੋਨੀ ਨਹੀਂ ਹੈ ਮੈਂ ਕਲੀਅਰ ਕਰਨਾ ਚਾਹੁੰਦਾ ਹੈ ਪੁੱਡਾ ਅਪਰੂਵਡ ਕਲੋਨੀ ਨਹੀਂ ਹੈ ਪੁੱਡਾ ਦੀ ਕਲੋਨੀ ਹੈ ਪੁੱਡਾ ਦੀ ਸਰਕਾਰ ਦੀ ਆਪਣੀ ਕਲੋਨੀ ਹੈ ਜਿਹਦੇ 2 ਏਕੜ ਦਾ ਉਹਨਾਂ ਨੇ 플ੌਟ ਰੱਖਿਆ ਸੀ ਸਕੂਲ ਵਾਸਤੇ ਅਸੀਂ ਉਹ ਖਰੀਦਿਆ ਹੈ ਜਿਹੜਾ ਕਿ ਗਵਰਨਮੈਂਟ ਰੇਟਸ ਤੇ ਖਰੀਦਿਆ ਅਸੀਂ ਉਸ ਤੋਂ ਘੱਟ ਖਰੀਦ ਸਕਦੇ ਹਾਂ ਉਸ ਤੋਂ ਵੱਧ ਖਰੀਦ ਸਕਦੇ ਹਾਂ ਉੱਥੇ ਵੀ ਸਾਰਾ ਜਦੋਂ ਕੰਮ ਸਮਾਪਤ ਹੋ ਗਈ ਅਸੀਂ ਰਜਿਸਟਰੀ ਕਰਾ ਲਈ ਫਿਰ ਹਨ ਰੋਲਾ ਪਾਣਾ ਸ਼ੁਰੂ ਕਰਤਾ ਮੈਂ ਤੇ ਸਸਤਾ ਪ੍ਰੋਪਰਟੀ ਦੇਣਾ ਸੀਗਾ ਜੀ ਹੁਣ ਤੁਸੀਂ ਪ੍ਰੋਪਰਟੀ ਦੇ ਦਾ ਕੰਮ ਕਰਦੇ ਹੋ ਕਿ ਤੁਹਾਡੀ ਪ੍ਰੋਪਰਟੀ ਅਸੀਂ ਕਿਤਰਾ ਹਿੱਸੇਦਾਰ ਬਣ ਜਾਾਂਗੇ ਜੀ ਤੁਸੀਂ ਸਾਡੇ ਕੋਲ ਤੱਕ ਐਕਸਪੈਕਟ ਕਰਦੇ ਹੋ ਕਿ ਤੁਸੀਂ ਕਿਹਨਾਂ ਸੌਦਾ ਕਰਕੇ ਮਿਲ ਕੇ ਸਾਨੂੰ ਵੇਚਣਾ ਸ਼ੁਰੂ ਕਰ ਦਿਓ ਸੋ ਇਹਨਾਂ ਦੀ ਆਦਤ ਝੂਠ ਬੋਲਣ ਦੀ ਉਸ ਤੋਂ ਬਾਅਦ ਕੁਝ ਨਹੀਂ ਹੈ ਇਹਨਾਂ ਦਾ ਤਰਨਾ ਕੋ ਲੈਣ ਦੇਣ ਨਹੀਂ ਇਹਨਾਂ ਦਾ ਪ੍ਰਚਾਰਨਾ ਕੋ ਲੈਣ ਦੇਣ ਨਹੀਂਗਾ ਪ੍ਰਚਾਰ ਕਿ ਸਾਡੇ ਹੁਣ ਲੱਗੇ ਨੇ ਜਿਹੜੇ ਚੰਗਾ ਕੰਮ ਕਰ ਰਹੇ ਨੇ